ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਧੰਨਵਾਦ ਕਰਨਾ ਚਾਹੁੰਦਾ ਮੈਂ ਕਿ ਜਦ ਤੋਂ ਹੜ੍ਹ ਜਿਹੜੇ ਆਏ ਆ ਪੰਜਾਬ ਦੇ ਵਿੱਚ ਰੈਗੂਲਰ ਉਹ ਕੱਲੇ-ਕੱਲੇ ਪਿੰਡਾਂੇ ਜਾ ਰਹੇ ਆ ਕੱਲੇ-ਕੱਲੇ ਹਲਕੇ 'ਚ ਜਾ ਰਹੇ ਆ ਔਰ ਜੋ ਵੀ ਸੰਭਵ ਮਦਦ ਹੋ ਹੋ ਸਕਦੀ ਆ ਉਹ ਆਪ ਜਾ ਕੇ ਉਹਨਾਂ ਦੀ ਮਦਦ ਕਰ ਰਿਹਾ ਔਰ ਉਹਨਾਂ ਨੇ ਸਾਰੇ ਹੀ ਅਕਾਲੀ ਦਲ ਦੇ ਕਾਰਜਕਰਤਾਵਾਂ ਦੀ ਸਾਰੇ ਹਲਕਿਆਂ ਇੰਚਾਰਜਾਂ ਦੀ ਡਿਊਟੀ ਲਈ ਹੋਈ ਹੈ ਉਹਦੇ ਵਿੱਚ ਅਸੀਂ ਵੀ ਆਂ ਔਰ ਅਸੀਂ ਭਾਰਤੀਆ ਵਾਲਮੀਕੀ ਧਰਮ ਸਮਾਜ ਭਾਵਦਸ ਬਲੋ ਵੀ ਸਾਡੇ ਰਾਸ਼ਟਰੀ ਉਪਾਧਿਖਸ਼ ਵੀ ਰਾਜੇਪਾਲ ਦੇ ਸਾਹਵਰ ਜੀ ਨੇ ਕੱਲ ਦੇ ਉਹ ਸਾਰੇ ਪਾਸੇ ਜਾ ਕੇ ਉਹਨਾਂ ਨੇ ਜਿੱਥੇ ਜਾਇਜਾ ਲਿਆ ਉਥੇ ਨਾਲ ਲੋਕਾਂ ਦੀ ਮਦਦ ਵੀ ਕਰ ਰਹੀ ਹੈ ਤਾਂ ਮੈਂ ਫੇਰ ਬੇਨਤੀ ਕਰਨਾ ਚਾਹੁੰਦਾ ਮੈਂ ਕਿ ਭਾਵੇਂ ਕਿਤੇ ਵੀ ਕੋਈ ਧਰਮਸ਼ਾਲਾ ਹੈ ਗੁਰਦੁਆਰਾ ਸਾਹਿਬ ਹੈ ਮੰਦਰ ਹੈ ਇੱਥੇ ਤੱਕ ਕਿ ਪਾਵਨ ਵਾਲਮੀਕੀ ਤੇਰੇ ਜੋ ਅਮਰ ਸਾਰਾ ਉਹਦੇ ਵੀ ਅਸੀਂ ਪਿਛਲੇ ਦਿਨੀ ਖਬਰ ਲਾਈ ਨ ਵੀ ਜਿਹੜੇ ਲੋੜਵੰਦ ਆ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਜਾਂ ਉਹਨਾਂ ਨੂੰ ਲੋੜ ਆ ਤਾਂ ਉਹ ਤਿਰਤ ਤੇ ਵੀ ਉਥੇ ਕਮਰੇ ਜਿਹੜੇ ਆ ਖੋਲ ਦਿੱਤੇ ਗਏ ਆ ਤਾਂ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਮੈਂ ਕਿ ਅੱਜ ਪੰਜਾਬ ਦੇ ਉੱਤੇ ਬਹੁਤ ਵੱਡੀ ਮੁਸੀਬਤ ਆਈ ਹੋਈ ਆ ਕਿ ਜਿਹੜਾ ਪ੍ਰਮਾਤਮਾ ਨੂੰ ਪਤਾ ਨਹੀਂ ਕੀ ਮਨਜ਼ੂਰ ਆ ਕਿ ਪਾਣੀ ਰੈਗੂਲਰ ਜਿਹੜਾ ਪੈ ਰਿਹਾ ਵਾ ਉਹਦੇ ਨਾਲ ਬਹੁਤ ਲੋਕਾਂ ਦਾ ਨੁਕਸਾਨ ਹੋਇਆ ਵਾ ਪਰ ਜਿਹੜੀ ਪੰਜਾਬ ਦੀ ਸਰਕਾਰ ਆ ਉਹਦਾ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਇੰਤਜ਼ਾਮ ਨਹੀਂ ਆ ਲੋਕ ਤਰ੍ਹਾਂ ਤਰ੍ਹਾਂ ਕਰਦੇ ਆ ਲੋਕ ਅੱਜ ਇਹ ਪੁੱਛ ਰਹੇ ਆ ਕਿ ਤੁਸੀਂ ਗੱਲਾਂ ਕਰਦੇ ਸੀ ਇਹਨੂੰ ਵੀ ਆਮ ਲੋਕਾਂ ਨੂੰ ਸੁਰੱਖਿਆ ਦੇਵਾਂਗੇ ਤੁਸੀਂ ਤਾਂ ਪਹਿਲੀ ਵਰਖਾ ਜਿਹੜੀ ਪਈ ਆ ਉਹਦੇ ਲਈ ਲੋਕਾਂ ਨੂੰ ਬਚਾ ਨਹੀਂ ਪਾਏ ਲੋਕਾਂ ਦੇ ਡੰਗਰ ਜਿਹੜੇ ਆ ਉਹ ਪਾਣੀ ਦੇ ਵਿੱਚ ਰੁੜ ਗਏ ਆ ਕਿੰਨੇ ਭੈਣਾ ਸਾਡੇ ਭਰਾ ਉਹ ਵਿਚਾਰੇ ਪਾਣੀ ਦੇ ਵਿੱਚ ਨਿਕਲਦੇ ਉਹਨਾਂ ਦੇ ਘਰ ਜਿਹੜੇ ਆ ਛੱਤਾਂ ਡਿੱਗਦੀਆਂ ਪਈਆਂ ਮੈਂ ਕੋਈ ਮਤਲਬ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦਾ ਰਿਲੀਫ ਜਿਹੜਾ ਮਿਲਣਾ ਚਾਹੀਦਾ ਸੀ ਉਹ ਨਹੀਂ ਮਿਲਿਆ ਹਾਂ ਜੀ ਸਾਹਿਬ ਤੁਸੀਂ ਦਲਿਤ ਸਮਾਜ ਲਈ ਬਜਟ ਕਰਦੇ ਹੋ ਤੁਸੀਂ ਆਪਣੀ ਸੰਸਥਾ ਦੇ ਵੱਲੋਂ ਜਿਹੜੇ ਕੀ ਤੁਸੀਂ ਲੋਕਾਂ ਨੂੰ ਮੈਸੇਜ ਕਿਦਾਂ ਦੀ ਮਦਦ ਕੀ ਕਰਨਾ ਚਾਹੁੰਦੇ ਹੋ ਇਹ ਮੈਸੇਜ ਦੇਣ ਚਾਹੁੰਦੇ ਹੋ ਤੁਹਾਡੇ ਪੰਜਾਬ ਦੇ ਲੋਕਾਂ ਨੂੰ ਦਲਿਤ ਸਮਾਜ ਨੂੰ ਵੱਡੀ ਗੱਲ ਚ ਰੈਂਦਾ ਦੇਖੋ ਅੱਜ ਸਵਾਲ ਦਲਿਤ ਸਮਾਜ ਦਾ ਨਹੀਂ ਆ ਅੱਜ ਸਵਾਲ ਹੈ ਪੰਜਾਬ ਦੇ ਲੋਕਾਂ ਦਾ ਔਰ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਮੈਂ ਕਿ ਕਿਤੇ ਵੀ ਜਿੱਥੇ ਜਿੱਥੇ ਭਾਵੇਂ ਉਹ ਭਾਵ ਦਾ ਦੱਸਦਾ ਕੋਈ ਕਾਰਿਆਕਰਤਾ ਵਾ ਸਾਡਾ ਅਧਿਕਾਰੀ ਆ ਪਾਵੇਂ ਸ਼੍ਰੋਮੀ ਅਕਾਲੀ ਦਲ ਦਾ ਪਾਵੇਂ ਆਪੋਜੀਸ਼ਨ ਚ ਅੱਜ ਬੀਜੇਪੀ ਆ ਪਾ ਉਹਨਾਂ ਦੇ ਵੀ ਅਗਰ ਤਾਂ ਉਹ ਪੂਰੇ ਤੰਦ ਹੀ ਨਾਲ ਲੱਗੇ ਹੋਇਆ ਉਹ ਲੋਕਾਂ ਦੀ ਮਦਦ ਕਰ ਰਿਹਾ ਫਿਰ ਵੀ ਅਸੀਂ ਲੁਧਿਆਣੇ ਦੇ ਵਿੱਚ ਸਾਡੇ ਨਾਲ ਹੀ ਬੁੱਢਾ ਦਰਿਆ ਲੱਗਦਾ ਵਾ ਉਹਦਾ ਵੀ ਪਾਣੀ ਜਿਹੜਾ ਓਵਰਫਲੋ ਹੋ ਰਿਹਾ ਵਾ ਸਤਲੁਜ ਦਰਿਆ ਲੱਗਦਾ ਵਾ ਉਹ ਤਾਂ ਵੀ ਹੋ ਰਿਹਾ ਔਰ ਨਾਲ ਦੇ ਪਿੰਡ ਜਿਹੜੇ ਆ ਉਹਥੇ ਵੀ ਸਾਡੇ ਜਿਹੜੇ ਕਾਰਿਆ ਕਰਤਾ ਵਾ ਉਹ ਮਦਦ ਕਰ ਰਿਹਾ ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਓ ਅੱਜ ਆਪਾਂ ਸਾਰੇ ਮਿਲ ਕੇ ਪਾਰਟੀਆਂ ਤੋਂ ਵੀ ਉੱਪਰ ਉੱਟ ਕੇ ਸੰਗਠਨਾ ਤੋਂ ਜਾਤ ਪਾਤ ਤੋਂ ਉੱਪਰ ਉੱਟ ਕੇ ਆਪਾਂ ਪੰਜਾਬ ਦੇ ਲੋਕਾਂ ਦੀ ਮਦਦ ਕਰੀਏ ਜਿੱਥੇ ਜੋ ਜੋ ਵੀ ਕੋਈ ਕਰ ਸਕਦਾ ਵਾ ਇਹ ਜ਼ਰੂਰੀ ਨਹੀਂ ਕਿ ਕਿਸੇ ਨੇ ਲੱਖਾਂ ਰੁਪਏ ਦੀ ਕਰਨੀਆਂ ਕਿਸੇ ਨੂੰ ਕੋਈ ਖਾਣਾ ਦੇ ਸਕਦਾ ਖਾਣਾ ਦੇਵੇ ਕੱਪੜਾ ਦੇ ਸਕਦਾ ਕਿਸੇ ਨੂੰ ਛੱਤ ਰਹਿਣ ਵਾਸਤੇ ਦੇ ਸਕਦਾ ਉਹ ਆਪਾਂ ਸਾਰੇ ਮਿਲ ਕੇ ਦਈਏ ਕਿਉਂਕਿ ਇਹ ਦਿਨ ਜਿਹੜਾ ਪਾ ਇਹ ਕੁਝ ਦਿਨਾਂ ਦੇ ਵਿੱਚ ਇਹ ਖਤਮ ਹੋ ਜਾਣਾ ਹੀ ਆ ਜਿਹੜੀ ਮੁਸੀਬਤ ਆਈ ਆ ਪਰ ਲੋਕੋ ਵੀਰੋ ਤੁਹਾਨੂੰ ਮੈਂ ਬੇਨਤੀ ਕਰਨਾ ਚਾਹਨਾ ਮੈਂ ਕਿ ਤੁਹਾਡੀ ਇੱਕ ਇੱਕ ਮਦਦ ਕੀਤੀ ਹੋਈ ਹਮੇਸ਼ਾ ਉਹ ਲੋਕਾਂ ਨੂੰ ਜ਼ਰੂਰਤਵੰਦਾਂ ਨੂੰ ਯਾਦ ਰਹਿਣੀ ਹੈ ਬਹੁਤ ਬਹੁਤ ਧੰਨਵਾਦ ਜੈ ਵਾਲਮੀਕੀ ਜੈ ਪੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ